Jalandhar ਦੇ ਕਸਬੇ ਆਦਮਪੁਰ ਦੇ ਪਿੰਡ ਫਤਿਹਪੁਰ ਵਿੱਚ ਉਸ ਸਮੇਂ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਤੇ ਇਸ ਖੁਸ਼ੀ ਦਾ ਕਾਰਨ ਕੁਝ ਹੋਰ ਨਹੀਂ, ਇਸ ਪਿੰਡ ਦੇ ਬੇਟੇ Karambir Singh ਦਾ ਭਾਰਤੀ ਜਲ ਸੈਨਾ ਦਾ ਪ੍ਰਮੁੱਖ ਬਣਨਾ ਹੈ। ਜੀ ਹਾਂ, ਪੂਰੇ ਪਿੰਡ ਨੂੰ ਉਹਨਾਂ ਦੀ ਇਸ ਉਪਲਬਧੀ ਤੇ ਮਾਣ ਹੈ ਤੇ ਉਹਨਾਂ ਨੇ ਨਾ ਸਿਰਫ ਆਪਣੇ ਸਗੋਂ ਆਪਣੇ ਪਿੰਡ ਦਾ ਨਾਮ ਵੀ ਰੌਸ਼ਨ ਕੀਤਾ ਹੈ।
ਉਹਨਾਂ ਦੇ ਜੋ ਫਾਦਰ ਹੈ, ਉਹ ਮੇਰੇ ਬ੍ਰਦਰ ਹੈ, ਚਾਚੇ ਤਾਏ ਦੇ ਲੜਕੇ ਹੈ, ਔਰ ਜੋ Karambir Singh ਜੋ ਕਿ Navy ਦੇ chief ਬਣੇ ਨੇ, ਉਹ ਮੇਰੇ ਭਤੀਜਾ ਨੇ।
ਤੇ ਮਤਲਬ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਸਾਡੇ ਸਾਰੇ ਇਲਾਕੇ ਨੂੰ, ਸਾਡੇ ਫੈਮਿਲੀ ਪਰਿਵਾਰ ਪੂਰੇ ਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਇੱਕ ਫੈਮਿਲੀ ਦੇ ਵਿੱਚੋਂ ਸਾਡੇ ਜੋ ਕਿ Navy ਦੇ ਜਲ ਥਾਣਾ ਦੇ chief ਬਣੇ ਨੇ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ।
ਤੇ ਮਤਲਬ ਉਹਨਾਂ ਦਾ ਬਚਪਨ 'ਚ ਉਹ ਸੁਭਾਅ ਕਿੱਦਾਂ ਦਾ ਸੀਗਾ?
ਕਿ ਉਹ ਸਾਨੂੰ ਇਸ ਬਾਰੇ ਤਾਂ ਹਾਲੇ ਪਤਾ ਨਹੀਂ ਹੈ, ਕਿਉਂਕਿ ਉਹ ਦਿੱਲੀ ਦੇ ਜੰਮਪਲ ਨੇ। ਮੇਨ ਉਹਨਾਂ ਦਾ ਜਿਹੜਾ ਪਿੰਡ ਹੈ, ਇਹ ਫਤਿਹਪੁਰੀ ਹੈ।
ਅੱਛਾ, ਤੇ ਉਹਨਾਂ ਦੇ ਬਚਪਨ ਤੋਂ ਬਾਅਦ ਹੀ ਮਤਲਬ ਉਹ ਦਿੱਲੀ ਸ਼ਿਫਟ ਹੋ ਗਏ ਸੀਗੇ?
ਦਿੱਲੀੋਂ ਪਹਿਲਾਂ ਸ਼ਿਫਟ ਹੈ। ਉਹਨਾਂ ਦੇ ਜੋ ਫਾਦਰ ਦੇ ਗਾਂਹ ਫਾਦਰ ਸੀ ਨਾ, ਉਹ ਉਹਨਾਂ ਦੇ ਇੱਥੇ ਅਕੋਮੋਡੇਸ਼ਨ ਹੈ ਉਹਨਾਂ ਦੀ, ਉਹਨਾਂ ਦੀ ਰਿਹਾਇਸ਼ ਹੈ ਇੱਥੇ, ਤੇ ਉਹਨਾਂ ਨੇ ਇਹ ਜੋ ਕਿ ਉਹਨਾਂ ਦੀ ਛੱਤਿਆ ਹੋਇਆ ਮਕਾਨ ਇਹਨਾਂ ਦਾ ਉਹ ਆ, ਤੇ ਬਾਕੀ ਉਹ ਦਿੱਲੀ ਜਾ ਕੇ ਸੈਟਲ ਹੋ ਗਿਆ ਸੀਗੇ। ਦਿੱਲੀ ਤੋਂ ਬਾਅਦ ਫਿਰ ਉਹਨਾਂ ਦੇ ਫਾਦਰ ਨੇ ਉਹਨਾਂ ਨੂੰ ਇਹ ਗਾਹਾਂ ਜੋਬ ਵਾਸਤੇ Navy ਦੇ ਵਿੱਚ ਉਹਨਾਂ ਨੇ ਉਹਨਾਂ ਨੂੰ ਸਿਲੈਕਟ ਕੀਤਾ ਸੀਗਾ।
ਤੇ ਤੁਸੀਂ ਇਹ ਕਿਵੇਂ ਦੇਖ ਰਹੇ ਹੋ ਕਿ ਆਪਣੇ ਪਿੰਡ ਦਾ ਮਤਲਬ ਕੋਈ ਇੰਨਾ ਵੱਡਾ ਆਫੀਸਰ ਬਣਿਆ ਤੇ ਲੋਕਾਂ ਦੇ ਵਿੱਚ ਕਿਵੇਂ ਖੁਸ਼ੀ ਦਾ ਮਾਹੌਲ?
ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਹੈ, ਰੁਝਾਨ ਹੈ ਬਹੁਤ ਜ਼ਿਆਦਾ, ਬਹੁਤ ਵਧੀਆ। ਸਾਡੇ Jalandhar ਸਿਟੀ ਦੇ ਵਿੱਚ ਜੋ ਕਿ ਜਲ ਸੈਨਾ ਦੇ chief ਬਣੇ ਨੇ Karambir Singh ਜੀ, ਸਾਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ, ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ।
ਉਂਝ ਤਾਂ Jalandhar ਦੀ ਕਈ ਬੇਟੀਆਂ ਨੇ ਦੇਸ਼ ਅਤੇ ਆਪਣੇ ਸੂਬੇ ਦਾ ਨਾਂ ਰੌਸ਼ਨ ਕੀਤਾ ਹੈ। ਇਸ ਵਿੱਚ ਇੱਕ ਹੋਰ ਉਪਲਬਧੀ Karambir Singh ਨੇ ਵੀ ਹਾਸਲ ਕੀਤੀ ਹੈ, ਜਿਨ੍ਹਾਂ ਨੂੰ ਹਾਲ ਹੀ ਵਿੱਚ ਜਲ ਸੈਨਾ ਦਾ ਪ੍ਰਮੁੱਖ ਬਣਾਇਆ ਜਾ ਰਿਹਾ ਹੈ। Karambir Singh ਦੀ ਇਸ ਉਪਲਬਧੀ ਤੇ ਪਿੰਡ ਵਾਸੀਆਂ ਨੂੰ ਮਾਣ ਹੈ।
ਬਾਅਦ
ਦੇਖੋ ਜੀ, ਸਾਡੀ ਫੈਮਿਲੀ ਨੂੰ, ਸਾਡੇ ਇਲਾਕੇ ਨੂੰ, ਸਾਡੇ ਪਿੰਡ ਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਸਾਡਾ ਬ੍ਰਦਰ ਜਿਹੜਾ ਆ, ਉਹ ਇੰਨੀ ਉੱਚੀ ਪਦਵੀ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਹੋਏ ਹਨ। ਉਹਨਾਂ ਨੇ ਇਸ ਅਫਸਰ ਬਣਨ ਦੇ ਨਾਲ ਸਾਡੇ ਇਲਾਕੇ ਦੇ ਬੱਚਿਆਂ ਨੂੰ ਇੱਕ ਸੇਧ ਮਿਲ ਗਈ ਹੈ ਕਿ ਉਹ ਵੀ ਪੜ੍ਹ ਲਿਖ ਕੇ ਇਸ ਤਰ੍ਹਾਂ ਅਫਸਰ ਬਣ ਸਕਦੇ ਹਨ।
ਤੇ ਯੰਗ ਜਨਰੇਸ਼ਨ ਉਹਨਾਂ ਤੋਂ ਕੀ ਪ੍ਰੇਰਨਾ ਲਓਗੇ?
ਯੰਗ ਜਨਰੇਸ਼ਨ ਉਹਨਾਂ ਤੋਂ ਪ੍ਰੇਰਨਾ ਹੈ ਕਿ ਇੱਕ ਅਫਸਰ ਦੀ ਪਦਵੀ ਜਿਹੜੀ ਹੈ, ਉਹ ਕਿਸ ਤਰ੍ਹਾਂ ਪ੍ਰਾਪਤ ਕੀਤੀ ਹੈ ਉਹਨਾਂ ਨੇ। ਉਹਨਾਂ ਨੂੰ ਇੱਕ ਸੇਧ ਮਿਲੀ ਹੈ, ਉਹ ਗਾਂਹ ਤੋਂ ਇਸ ਤਰ੍ਹਾਂ ਦੇ ਅਫਸਰ ਬਣਨ ਲਈ ਉਹ ਪ੍ਰੇਰਿਤ ਹੋਏ ਨੇ।
ਪਿੰਡ ਦੇ ਲੋਕਾਂ ਵਿੱਚ ਤੇ ਤੁਹਾਡੇ ਪਰਿਵਾਰ 'ਚ ਕਿੱਦਾਂ ਦੀ ਖੁਸ਼ੀ ਹੈ?
ਬਹੁਤ ਖੁਸ਼ੀ ਦਾ ਮਾਹੌਲ ਹੈ ਜੀ, ਬਹੁਤ ਮਾਣ ਮਹਿਸੂਸ ਹੋ ਰਿਹਾ ਹੈ।
ਜ਼ਿਕਰਯੋਗ ਹੈ ਕਿ Vice Admiral Karambir Singh ਨੂੰ ਜਲ ਸੈਨਾ ਦਾ ਅਗਲਾ ਪ੍ਰਮੁੱਖ ਨਿਯੁਕਤ ਕੀਤਾ ਜਾ ਰਿਹਾ ਹੈ। ਇਸ ਦੀ ਜਾਣਕਾਰੀ ਰੱਖਿਆ ਮੰਤਰਾਲੇ ਦੇ ਇੱਕ ਅਧਿਕਾਰੀ ਨੇ ਦਿੱਤੀ ਸੀ ਤੇ Vice Admiral Karambir Singh ਜਲ ਸੈਨਾ ਦੇ 24ਵੇਂ Navy chief ਬਣਨ ਜਾ ਰਹੇ ਨੇ। Jalandhar ਤੋਂ ਪਰਮਜੀਤ ਸਿੰਘ ਰੰਗਪੁਰੀ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।